ਆਹ ਦਵਾਈ ਆ ਗਿਆਰਾਂ ਗਿਆਰਾਂ ਅੱਠ ਤੇ ਦੂਜੀ ਦਵਾਈ ਇੱਕ ਹੈਗੀ ਆ ਡੈਲਟਾ, ਆਹ ਬੋਤਲਾਂ, ਤੇ ਇੱਕ ਆਹ ਸੁੰਡੀ ਵਾਸਤੇ ਆ ਕਲੇਮ। ਤਿੰਨ ਦਵਾਈਆਂ ਮਿਕਸ ਕੀਤੀਆਂ ਆਪਾਂ। ਦੂਸਰੀ ਸਪਰੇਅ ਹੈ, ਇੱਕ ਮਹੀਨੇ ਦੀ ਮੱਕੀ ਹੋਈ ਅਜੇ, ਤੇ ਨਾ ਮੱਕੀ ਦਾ ਰੰਗ ਹੀ ਬਣ ਰਿਹਾ ਤੇ ਨਾ ਹੀ ਮਤਲਬ ਗਰੋਥ ਹੀ ਕਰ ਰਹੀ ਹੈ ਮੱਕੀ। ਕਈ ਵੀਰ ਬੜੇ ਮਾਹਰ ਹੁੰਦੇ ਆ ਇਹਨਾਂ ਚੀਜ਼ਾਂ ਦੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਭਰਾ। ਚੱਲ ਰਿਹਾ ਕੰਮ ਸਪਰੇਅ ਦਾ। ਇੱਧਰ ਮੇਰੇ ਬਾਈ ਹੋਣੀ ਕਣਕ ਨੂੰ ਕਰਾਈ ਜਾਂਦੇ ਤੇਲੇ ਦੀ, ਆਪਾਂ ਇੱਧਰ ਮੱਕੀ ਦੀ ਕਰਾਈ ਜਾਂਦੇ ਹਾਂ। ਇੱਕ ਪੰਪ ਉਹ ਲੱਗਾ ਆਪਣਾ ਤੇ ਵੀਰ ਮੁਖੀਆ। ਬਲੌਗ ਬਣਾਉਣਾ ਤਾਂ ਆਉਂਦਾ ਨਹੀਂ ਦੋਸਤੋ, ਹੁਣ ਕਰ ਕੀ ਸਕਦੇ ਹਾਂ ਆਪਾਂ। ਓਏ ਬਾਈ ਦੀ ਗੱਲ ਮੈਨੂੰ ਲੱਗਦਾ ਸੱਚੀ ਹੋ ਜਾਣੀ। ਆਂਦਾ ਸੀ ਨਾ ਪੰਗਾ ਲੈ ਲਿਆ ਬੀਜ ਕੇ ਮੱਕੀ ਨਹੀਂ, ਹੁਣ ਮੂੰਹ ਤੇ ਉੱਡੇ ਨਾ ਮੱਖੀ ਨਹੀਂ। ਇੱਕ ਹਰੀ ਜੀ ਸੁੰਡੀ ਤੇ ਇੱਕ ਕੀੜੀ ਆ, ਉਹੋ ਕੰਮ ਆ। ਜੇ ਪੰਜ ਦਿਨ ਹੀ ਸਪਰੇਅ ਮਾਰੀ ਨੂੰ ਆ ਫੇਰ ਕਰਨੀ ਪੈਣ ਡਈ ਲਿਆਣ ਕੇ। ਪੰਜ ਅੱਗੇ ਲੱਗ ਗਿਆ ਪੰਜਾਂ ਕਿੱਲਿਆਂ 'ਚ, ਤੇ ਪੰਜ ਹੀ ਹੁਣ ਲੱਗ ਜਾਣਾ ਪੰਜਾਂ ਕਿੱਲਿਆਂ 'ਚ। ਦੋਸਤੋ ਕਮੈਂਟ ਜ਼ਰੂਰ ਕਰਕੇ ਦੱਸੋ ਜੇ ਕਿਸੇ ਮੇਰੇ ਵੀਰ ਭਰਾ ਨੂੰ ਜਾਣਕਾਰੀ ਹੋਊਗੀ ਇਸ ਚੀਜ਼ ਬਾਰੇ, ਕਿਉਂਕਿ ਦੱਸ ਦਿਓ ਪਲੀਜ਼ ਕਿਹੜੀ ਦਵਾਈ ਦੀ ਸਪਰੇਅ ਕਰੀਏ ਜਿਹਦੇ ਨਾਲ ਇਹਦਾ ਰੰਗ ਰੂਪ ਸਹੀ ਹੋ ਜਾਏ ਮੱਕੀ ਦਾ। ਪਹਿਲੀ ਸਪਰੇਅ ਦਾ ਤਾਂ ਸਾਨੂੰ ਕੋਈ ਫਰਕ ਨਹੀਂ ਲੱਗਾ, ਇਸੇ ਕਰਕੇ ਆ ਪੰਜਾਂ ਦਿਨਾਂ ਬਾਅਦ ਹਫ਼ਤੇ ਦੇ ਵਿੱਚ ਵਿੱਚ ਹੀ ਦੂਜੀ ਸਪਰੇਅ ਹੋ ਚੱਲੀ ਹੈ ਇਹਨੂੰ। ਬਾਕੀ ਗਿੰਬਲ ਨਾਲ ਵੀਡੀਓ ਬਣ ਰਹੀ ਆ, ਥੋੜ੍ਹੀ ਬਹੁਤੀ ਹਿਲਦੀ ਵੀ ਆ, ਅਜੇ ਨਹੀਂ ਸੈਟਿੰਗ ਕਰਨੀ ਆਉਂਦੀ, ਗਿੰਬਲ ਅਜੇ ਚਲਾਉਣਾ ਨਹੀਂ ਆਇਆ ਚੰਗੀ ਤਰ੍ਹਾਂ। ਆ ਜਾਊਗਾ ਹੌਲੀ ਹੌਲੀ, ਜਿੱਦਾਂ ਮੋਨੋਟਾਈਜ਼ਰ ਹੋ ਗਿਆ ਚੈਨਲ ਇਸ ਤਰ੍ਹਾਂ ਹੀ ਗਿੰਬਲ ਵੀ ਚਲਾਉਣਾ ਆ ਜਾਣਾ ਆਪੇ। ਬਾਕੀ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋ ਸਕਦਾ ਕੋਈ ਵੀਰ ਆਪਾਂ ਨੂੰ ਕਮੈਂਟ ਕਰਕੇ ਚੰਗੀ ਦਵਾਈ ਬਾਰੇ ਦੱਸ ਦੇ ਤੇ ਮੱਕੀ ਸੋਹਣੀ ਹੋ ਜੇ ਆਪਣੀ। ਇਸ ਤਰ੍ਹਾਂ ਦਾ ਜੇ ਮੰਦੇ ਹਾਲ ਹੀ ਆ ਇਹਦੇ ਮੱਕੀ ਦੇ।
ਇਸ ਪੈਲੀ ਦੇ ਵਿੱਚ ਗੰਦ ਬੜਾ ਇੱਕ ਕਿੱਲੇ ਦੇ ਵਿੱਚ। ਮੈਣਾ ਵਾ ਨਾਲ ਹੀ ਉਹ ਇੱਕ ਬੂਟੀ ਜਿਹੀ ਹੁੰਦੀ ਖੱਟੇ ਫੁੱਲਾਂ ਵਾਲੀ, ਉਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ ਵੀ ਉਹ ਸਪਰੇਅ ਅਸੀਂ ਉਹਨੂੰ ਕਾਹਦੀ ਕਰੀਏ। ਵੱਟ ਕੱਢੀ ਜਾਂਦੇ ਚੋਬਰ ਸਪਰੇਅ ਵਾਲੇ ਤੇ ਪੂਰੀ ਠਾਂ ਠਾਂ ਲਾਈ ਇਹਨਾਂ ਪੰਪਾਂ ਦੀ, ਸੁਣਦੀ ਹੋਣੀ ਆਵਾਜ਼ ਵੀਡੀਓ ਦੇ ਵਿੱਚ। ਬਾਕੀ ਕਿਹੜੇ ਏਰੀਏ ਦੇ ਵਿੱਚ ਮੱਕੀ ਐਰਕਾ ਘੱਟ ਲੱਗੀ ਉਹ ਵੀ ਮੇਰਾ ਵੀਰ ਦੱਸ ਦੇ, ਤੇ ਜਿਹਦੇ ਵਿੱਚ ਵੱਧ ਲੱਗੀ, ਵੱਧ ਤੇ ਮੈਨੂੰ ਲੱਗਦਾ ਸਾਡੇ ਏਰੀਏ 'ਚ ਲੱਗੀ ਆ। ਜ਼ਿਆਦੇ ਪੰਪਾਂ ਦਾ ਇਹ ਫਾਇਦਾ ਵੀ ਛੇਤੀ ਕੰਮ ਨਿਬੇੜ ਜਾਣਗੇ, ਉੱਦਾਂ ਨਹੀਂ ਤੇ ਇੱਥੇ ਲੱਗੇ ਰਹਿਣਾ ਸੀ। ਜਿਹੜਾ ਪਹਿਲੀ ਸਪਰੇਅ ਕੀਤੀ ਉੱਦਾਂ ਚਾਰ ਘੰਟੇ ਲੱਗ ਗਏ। ਆਏ ਆ ਤਿੰਨ ਪੰਪ ਅੱਜ।